ਹੋਣਗੇ। ਮੈਂ ਸਾਡੇ ਸਤਿਕਾਰਯੋਗ ਗਿਆਨੀ ਹਰਪ੍ਰੀਤ ਸਿੰਘ ਜੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਰਹਿ ਚੁੱਕੇ ਜਥੇਦਾਰ ਸਾਹਿਬ, ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਚੁਣੇ ਜਾਣ ਤੇ ਲੱਖ ਲੱਖ ਵਧਾਈ ਪੇਸ਼ ਕਰਦਾ। ਸਤਿਕਾਰਯੋਗ ਬੀਬੀ ਜੀ ਨੂੰ, ਜੋ ਮਹਾਨ ਸ਼ਹੀਦ ਭਾਈ ਅਮਰੀਕ ਸਿੰਘ ਉਹਨਾਂ ਦੇ ਸੁਪੁੱਤਰੀ ਨੇ, ਉਹਨਾਂ ਨੂੰ ਪੰਥਕ ਕੌਂਸਲ ਦੀ ਚੇਅਰਪਰਸਨ ਬਣਨ ਤੇ।
ਗੁਰੂ ਨਾਨਕ ਸਾਹਿਬ ਦੀ ਅੰਸ਼ ਵੰਸ਼ ਤੋਂ ਹੈ, ਜਿਨ੍ਹਾਂ ਦੀ ਸਿੱਖੀ ਨੂੰ ਐਡੀ ਮਹਾਨ ਦੇਣ ਆ ਗੁਰੂ ਨਾਨਕ ਦੇਵ ਜੀ ਦੀ। ਇਹ ਬੂਟਾ ਜਿਹੜਾ ਲਾਇਆ ਸੀ, ਬਾਬੇ ਨਾਨਕ ਨੇ ਲਾਇਆ ਸੀਗਾ। ਅੱਜ ਦੁਨੀਆ 'ਚ ਇਸ ਬੂਟੇ ਦੀਆਂ ਧੁੰਮਾਂ ਪੈ ਰਹੀਆਂ ਨੇ। ਦੁਨੀਆ 'ਚ ਅੱਜ ਆਪਾਂ ਸਾਰੇ ਬਹੁਤ ਵੱਡੀ ਸੇਵਾ ਕਰ ਰਹੇ ਹਾਂ। ਇਸ ਗੱਲ ਨੂੰ ਸਾਰੀ ਦੁਨੀਆ ਦੇ ਲੋਕ ਮੰਨਦੇ ਨੇ, ਪ੍ਰਵਾਨ ਕਰਦੇ ਨੇ। ਖਾਲਸਾ ਜੀ, ਰਾਹ ਬੜਾ ਲੰਬਾ ਹੈ, ਰਾਹ ਬਹੁਤ ਔਖਾ ਹੈ, ਬੜਾ ਸੰਘਰਸ਼ ਕਰਨਾ ਪੈਣਾ ਹੈ। ਜਿੱਦਾਂ ਦੇ ਹਾਲਾਤ ਨੇ ਤੁਸੀਂ ਸਾਰੇ ਜਾਣਦੇ ਹੋ, ਲੇਕਿਨ ਅਸੀਂ ਜਥੇਦਾਰ ਹਰਪ੍ਰੀਤ ਸਿੰਘ ਜੀ ਨੂੰ, ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਤੇ ਬੀਬਾ ਸਤਵੰਤ ਕੌਰ ਜੀ ਨੂੰ, ਆਪਣੀ ਛੋਟੀ ਭੈਣ ਬੇਟੀ ਪੰਥ ਦੀ, ਇਹਨਾਂ ਨੂੰ ਭਰੋਸਾ ਦੇਣਾ ਚਾਹੁੰਦੇ ਆ ਕਿ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ, ਤੁਹਾਡੇ ਨਾਲ ਪੂਰਾ ਤਨਦੇਹੀ ਦੇ ਨਾਲ, ਹਿੰਮਤ ਨਾਲ ਤੁਹਾਡੇ ਨਾਲ ਸੇਵਾ ਕਰਾਂਗੇ, ਨਿਸ਼ਕਾਮ ਹੋ ਕੇ, ਨਿਰਸਵਾਰਥ ਹੋ ਕੇ ਤੇ ਬਿਨਾਂ ਕਿਸੇ ਲਾਲਸਾ ਤੋਂ। ਪੰਜ ਮੈਂਬਰੀ ਕਮੇਟੀ ਅੱਗੇ ਬੜਾ ਵੱਡਾ ਕਾਰਜ ਸੀ। ਠੀਕ ਆ, ਅਸੀਂ ਪੰਜਾਂ ਆਪਣੇ ਸ਼ਖਸੀਅਤਾਂ ਨੇ, ਭਰਾਵਾਂ ਨੇ ਤੇ ਸਾਡੀ ਭੈਣ ਨੇ ਉਹਨੂੰ ਸਿਰੇ ਲਾਤਾ। ਛੇਵੇਂ ਪਾਤਸ਼ਾਹ ਜੀ ਦੀ ਕਿਰਪਾ ਹੋ ਗਈ ਸਾਡੇ ਤੇ। ਬੜੀ ਵਾਰੀ ਐਦਾਂ ਦੇ ਹਾਲਾਤ ਬਣੇ ਜਦੋਂ ਫਿਕਰ ਹੁੰਦਾ ਸੀਗਾ ਮਨ ਵਿੱਚ ਵੀ ਕਿਵੇਂ ਹੋਊਗਾ, ਲੇਕਿਨ ਗੁਰੂ ਸਾਹਿਬ ਨੇ, ਸੰਗਤ ਦੇ ਆਸਰੇ ਨੇ, ਸੰਗਤ ਨੇ ਸਾਨੂੰ ਸਹੀ ਰਾਹ ਦਿਖਾਇਆ ਤੇ ਅੱਜ ਆਪਾਂ ਇਸ ਮਕਾਮ ਤੇ ਪਹੁੰਚੇ ਹਾਂ। ਠੀਕ ਆਖਿਆ ਮੇਰੇ ਸਾਥੀਆਂ ਨੇ, ਦੋ ਤਰੀਕ ਦੇ ਹੁਕਮਨਾਮੇ ਹੋਏ। ਚਲੋ ਪੰਥ ਦਾ ਚਾਹੁੰਦਾ ਸੀ ਕੋ ਕਰੜੇ ਹੋਣੇ ਚਾਹੀਦੇ ਸੀ ਹੁਕਮਨਾਮੇ, ਥੋੜਾ ਬਹੁਤ ਹੋਰ ਜਿਹੜੀ ਸੇਵਾ ਲੱਗ ਜਾਂਦੀ ਤੇ ਸ਼ਾਇਦ ਰਾਹ ਸੁਖਾਲਾ ਹੋ ਜਾਣਾ ਸੀਗਾ। ਪਰ ਚਲੋ ਜਿੱਦਾਂ ਦੇ ਵੀ ਹੁਕਮਨਾਮੇ ਸਿੰਘ ਸਾਹਿਬਾਨ ਨੇ ਪੰਥ ਨੂੰ ਦਿੱਤੇ, ਜਾਰੀ ਕੀਤੇ, ਸਮੁੱਚੇ ਪੰਥ ਨੇ ਪ੍ਰਵਾਨ ਕਰ ਲਏ। ਕੋਈ ਕਿਸੇ ਨੇ ਉਹ ਕਿੰਤੂ ਪਰੰਤੂ ਨਹੀਂ ਕੀਤਾ। ਜਿਨ੍ਹਾਂ ਨੇ ਨਹੀਂ ਮੰਨੇ ਅੱਜ ਰੁਲਦੇ ਫਿਰਦੇ ਨੇ। ਹਜੇ ਗਾਂਹ ਦੇਖਿਓ ਸਮਾਂ।